ਸਾਨੂੰ ਨਾ ਭਾਈ ਉਹ 4:20 ਦਾ ਫੋਨ ਕੀਤਾ ਜੀ, ਤਾਂ 4:25 ਤੇ ਅਸੀਂ ਇੱਥੇ ਪੁੱਜ ਕੇ ਆ ਕੇ ਮੌਕੇ ਤੇ ਅੱਗ ਦਾ ਕੰਟਰੋਲ ਪਾਇਆ। ਪਿੱਛੋਂ ਟਰਾਲੀ ਆ ਰਹੀ, ਕਿਤੇ ਰਸਤੇ 'ਚ ਇਹਨੂੰ ਅੱਗ ਲੱਗੀ। ਇੱਥੇ ਪੁਲ ਤੇ ਆ ਕੇ ਲੋਕਾਂ ਦੱਸਿਆ ਜਾਂਦਾ ਇੱਥੇ ਖਲਿਆਰ। ਇਹ ਬੱਬਿਆ ਯਾਰ ਨਹਿਰ ਵਾਲਾ ਪੁਲ ਹੈ ਜੀ।
ਜੀ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਉਹਦਾ ਇਹੋ ਸੜਿਆ ਜੀ ਆ ਜਿਹੜਾ ਆਪਣੇ ਪਰਾਲੀ ਦਾ। ਕਦੇ ਪਹੁੰਚ ਗਏ, ਗੱਡੀ ਦਾ ਕੰਟਰੋਲ ਕਰ ਲਿਆ। ਕਣਕ ਆਈ, ਕਣਕ ਦਾ ਬਚਾਅ ਕੀਤਾ ਜੀ। ਕਣਕ, ਕਮਾਦ। ਇੱਕ ਗੱਡੀ ਆਈ ਹੈ, ਦੂਜੀ ਆ ਰਹੀ ਹੈ ਜੀ।
ਮੇਰਾ ਨਾਂ ਹੀਰਾ ਸਿੰਘ ਹੈ ਜੀ, ਬੱਬੇ ਹਾਲੀ ਪਿੰਡ ਆ। ਅਸੀਂ ਵੀ ਇੱਥੇ ਬੈਠੇ ਸੀਗੇ ਜਦੋਂ ਮਤਲਬ ਇਹ ਅੱਗ ਲੱਗੀ ਆ, ਤੇ ਅਸੀਂ ਉਸੇ ਵੇਲੇ ਗੱਡੀ ਨੂੰ ਫੋਨ ਕਰਤਾ ਵਾ ਤੇ 5 ਮਿੰਟ 'ਚ ਗੱਡੀ ਆ ਗਈ ਆ ਤੇ ਅੱਗ ਤੇ ਕਾਬੂ ਪਾ ਲਿਆ ਗਿਆ ਵਾ। ਤੇ ਟਰੈਕਟਰ ਜਿਹੜਾ ਵਾ ਉਹ ਲਾਤਾ ਲਵਾਤਾ ਸੀ ਨਾਲ ਪਰਾਲੀ ਨਾਲ, ਜਿਹੜੀ ਗੱਤਾ ਮਿਲ 'ਚ ਪਰਾਲੀ ਜਾਂਦੀ ਹੈ। ਨੁਕਸਾਨ ਟਰਾਲੀ ਦਾ ਹੋਇਆ ਵਾ, ਟਰੈਕਟਰ ਤੇ ਨਾਲੋਂ ਲੱਥ ਗਿਆ ਤੇ ਉਹ ਡਰਾਈਵਰ ਵੀ ਬਚਾਅ ਹੋ ਗਿਆ।
ਸੈਫ ਅਲੀ ਬਾਈ ਨਾਮ ਮੇਰਾ, ਸੈਫ ਅਲੀ ਬਾਈ। ਸਠਿਆਲੇ ਭਰੀ ਟਰਾਲੀ ਪਰਾਲੀ ਦੀ ਤੇ ਲੈ ਕੇ ਜਾਣ ਦੇ ਪਠਾਨਕੋਟ, ਅੱਗ ਲੱਗ ਗਈ, ਮੈਂ ਦੱਸਿਆ ਜੀ।
ਤੇ ਮੌਕੇ ਤੇ ਫਿਰ ਪਹੁੰਚੀ ਫਾਇਰ ਬ੍ਰਿਗੇਡ ਵਗੈਰਾ ਫਿਰ?
ਥੋੜੀ ਲੇਟ ਪਹੁੰਚੀ ਬਾਈ, ਪਹੁੰਚ ਤੇ ਗਈ ਹੈ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੇ ਬਾਬਾ ਬਾਈ 1.5 ਤੋਂ 2.5 ਲੱਖ ਦਾ ਹੈ। 2.5 ਲੱਖ ਦੇ ਲਾਗੇ ਛਾਗੇ।
ਕੀ ਕੀ ਸੜ ਗਿਆ?
ਟਾਇਰ ਸੜ ਗਿਆ ਬਾਈ, ਟਰਾਲਾ, ਪਰਾਲੀ, ਰੱਸੇ।
ਇਹ ਤੁਹਾਡੀ ਆਪਣੀ?
ਨਹੀਂ ਬਾਈ, ਕਿਰਾਏ ਦਾ ਜੀ।
ਸਾਨੂੰ ਨਾ ਭਾਈ ਉਹ 4:20 ਦਾ ਫੋਨ ਕੀਤਾ ਜੀ, ਤਾਂ 4:25 ਤੇ ਅਸੀਂ ਇੱਥੇ ਪੁੱਜ ਕੇ ਆ ਕੇ ਮੌਕੇ ਤੇ ਅੱਗ ਦਾ ਕੰਟਰੋਲ ਪਾਇਆ। ਪਿੱਛੋਂ ਟਰਾਲੀ ਆ ਰਹੀ, ਕਿਤੇ ਰਸਤੇ 'ਚ ਇਹਨੂੰ ਅੱਗ ਲੱਗੀ। ਇੱਥੇ ਪੁਲ ਤੇ ਆ ਕੇ ਲੋਕਾਂ ਦੱਸਿਆ ਜਾਂਦਾ ਇੱਥੇ ਖਲਿਆਰ। ਇਹ ਬੱਬਿਆ ਯਾਰ ਨਹਿਰ ਵਾਲਾ ਪੁਲ ਹੈ ਜੀ।
ਜੀ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਉਹਦਾ ਇਹੋ ਸੜਿਆ ਜੀ ਆ ਜਿਹੜਾ ਆਪਣੇ ਪਰਾਲੀ ਦਾ। ਕਦੇ ਪਹੁੰਚ ਗਏ, ਗੱਡੀ ਦਾ ਕੰਟਰੋਲ ਕਰ ਲਿਆ। ਕਣਕ ਆਈ, ਕਣਕ ਦਾ ਬਚਾਅ ਕੀਤਾ ਜੀ। ਕਣਕ, ਕਮਾਦ। ਇੱਕ ਗੱਡੀ ਆਈ ਹੈ, ਦੂਜੀ ਆ ਰਹੀ ਹੈ ਜੀ।
ਮੇਰਾ ਨਾਂ ਹੀਰਾ ਸਿੰਘ ਹੈ ਜੀ, ਬੱਬੇ ਹਾਲੀ ਪਿੰਡ ਆ। ਅਸੀਂ ਵੀ ਇੱਥੇ ਬੈਠੇ ਸੀਗੇ ਜਦੋਂ ਮਤਲਬ ਇਹ ਅੱਗ ਲੱਗੀ ਆ, ਤੇ ਅਸੀਂ ਉਸੇ ਵੇਲੇ ਗੱਡੀ ਨੂੰ ਫੋਨ ਕਰਤਾ ਵਾ ਤੇ 5 ਮਿੰਟ 'ਚ ਗੱਡੀ ਆ ਗਈ ਆ ਤੇ ਅੱਗ ਤੇ ਕਾਬੂ ਪਾ ਲਿਆ ਗਿਆ ਵਾ। ਤੇ ਟਰੈਕਟਰ ਜਿਹੜਾ ਵਾ ਉਹ ਲਾਤਾ ਲਵਾਤਾ ਸੀ ਨਾਲ ਪਰਾਲੀ ਨਾਲ, ਜਿਹੜੀ ਗੱਤਾ ਮਿਲ 'ਚ ਪਰਾਲੀ ਜਾਂਦੀ ਹੈ। ਨੁਕਸਾਨ ਟਰਾਲੀ ਦਾ ਹੋਇਆ ਵਾ, ਟਰੈਕਟਰ ਤੇ ਨਾਲੋਂ ਲੱਥ ਗਿਆ ਤੇ ਉਹ ਡਰਾਈਵਰ ਵੀ ਬਚਾਅ ਹੋ ਗਿਆ।
ਸੈਫ ਅਲੀ ਬਾਈ ਨਾਮ ਮੇਰਾ, ਸੈਫ ਅਲੀ ਬਾਈ। ਸਠਿਆਲੇ ਭਰੀ ਟਰਾਲੀ ਪਰਾਲੀ ਦੀ ਤੇ ਲੈ ਕੇ ਜਾਣ ਦੇ ਪਠਾਨਕੋਟ, ਅੱਗ ਲੱਗ ਗਈ, ਮੈਂ ਦੱਸਿਆ ਜੀ।
ਤੇ ਮੌਕੇ ਤੇ ਫਿਰ ਪਹੁੰਚੀ ਫਾਇਰ ਬ੍ਰਿਗੇਡ ਵਗੈਰਾ ਫਿਰ?
ਥੋੜੀ ਲੇਟ ਪਹੁੰਚੀ ਬਾਈ, ਪਹੁੰਚ ਤੇ ਗਈ ਹੈ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੇ ਬਾਬਾ ਬਾਈ 1.5 ਤੋਂ 2.5 ਲੱਖ ਦਾ ਹੈ। 2.5 ਲੱਖ ਦੇ ਲਾਗੇ ਛਾਗੇ।
ਕੀ ਕੀ ਸੜ ਗਿਆ?
ਟਾਇਰ ਸੜ ਗਿਆ ਬਾਈ, ਟਰਾਲਾ, ਪਰਾਲੀ, ਰੱਸੇ।
ਇਹ ਤੁਹਾਡੀ ਆਪਣੀ?
ਨਹੀਂ ਬਾਈ, ਕਿਰਾਏ ਦਾ ਜੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।